ਆਰ ਉਹਨਾਂ ਕਾ ਨਾ ਉਹਥੇ ਸੌਂਦੇ ਆ ਜਦਾਂ ਆਪਾਂ ਇਧਰ ਮਸੀਤਾਂ ਨਹੀਂ ਖੰਡੜ ਪਈਆਂ ਹਾਂਜੀ ਉਹਨਾਂ ਕਾ ਸੌਂਦੇ ਨਹੀਂ ਉਹਥੇ ਤੇ ਉਹ ਆਉਂਦੇ ਸੀ ਜਦੋਂ ਅਸੀਂ ਇੱਥੇ ਸੌਂ ਗਏ ਸਾਨੂੰ ਐਂ ਦੀਤਾ ਵਾ ਵੀ ਇੱਥੋਂ ਕੋੜੇ ਕਚਾ ਨਹੀਂ ਜਾਂਦੇ ਬਾਬਾ ਜੀ ਇੱਥੇ ਕੋਈ ਮੰਤਰ ਪੜੋ ਉਹਨੂੰ ਆਦੇ ਉਹਨਾਂ ਕਾ ਮੰਤਰੇ ਬੋ ਵੱਡਾ ਵਾ ਇਹ ਮਹਾਰਾਜ ਦਾ ਸਥਾਨ ਆ ਦੇ ਚਪਾਈ ਕਰਕੇ ਦੇ ਇੱਥੇ ਚੋਦ ਜਗਾਇਆ ਕਰੋ ਜਾਂ ਤੂ ਪਤੀ ਕਰਿਆ ਕਰੋ ਤੁਹਾਡੀ ਚੜਦੀ ਖਲਾਅ ਇੱਕ ਮਾਈ ਦਸੀ ਉਹਨਾਂ ਉਹ ਪਤਾ ਨਹੀਂ ਮਹਾਰਾਜ ਦਾ ਆਸਾਨ ਆ ਗੁਰੂ ਅਰਜਨ ਸਾਹਿਬ ਜੀ ਦਾ ਉਹਨਾਂ ਕਹੋ ਮਾਈ ਜੰਦੀ ਪਹਿਲਾਂ ਅਸੀਂ ਬੜੇ ਦੁਖੀ ਆ ਤੁਹਾਨੂੰ ਕੋ ਦੱਸ ਕੇ ਗਿਆ ਇਹ ਇੱਥੇ ਖਾਣ ਵਾਲਾ ਸੌਦਾ ਰੱਖਿਆ ਕਰੋ ਉਹਨੇ ਕਹ ਕਣਕ ਤੇ ਦਾਲ ਸਾਡੇ ਕੋਲ ਕੋਪਤੀ ਉਹਨੇ ਕਹ ਜੇ ਆਪਾਂ ਪਰੋਲੇ ਜੁ ਕੋ ਪਾ ਜਾਤਾ ਤੁਹਾਨੂੰ ਨਹੀਂ ਇੱਥੇ ਦਾ ਕਣਕ ਤੇ ਦਾਲ ਆ ਫੁਰਦੀ ਨਹੀਂ ਕੋਈ ਜਰਾ ਤੇ ਚਾੜ ਮਾਰਿਆ ਤਾਂ ਸਾਫ ਸਫਾਈ ਦੀ ਸੇਵਾ ਕਰਦੇ ਤਾਂ ਤੁਹਾਡੇ ਸਾਡੇ ਬਰਕਤ ਹੀ ਵਜਦੀ ਉਹ ਜਿੰਨਾ ਮਹਾਰਾਜ ਦੇ ਆਸਾਨ ਬਹੁਤ ਜਿਆਦੇ ਆ ਬਰਕਤਾਂ ਨਿੱਕੀਆਂ